ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਆਪਾਂ ਅੱਜ ਆ ਵੀਡੀਓ ਪਾ ਰਹੇ ਹਾਂ ਰੈਡੀਮੇਡ ਬਣੇ ਸੂਟਾਂ ਦੀ। ਤੁਸੀਂ ਇਹ ਖੁੱਲੇ ਭੀੜੇ ਵੀ ਕਰ ਸਕਦੇ ਹੋ ਤੇ ਇਹਦੇ ਥੱਲੇ ਹੈ ਜੀ ਸ਼ਰਾਰਾ, ਐਵੇਂ ਬਲਾਂ ਵਾਲਾ ਸ਼ਰਾਰਾ। ਇਹ ਵੀ ਤੁਸੀਂ ਕੱਦ ਕਾਠ ਵਾਲੇ ਦੇ ਪਾ ਸਕਦੇ ਹੋ, ਮਾੜੀ ਮੋਟੀ ਤੁਹਾਨੂੰ ਫਿਟਿੰਗ ਕਰਨੀ ਪੈ ਸਕਦੀ ਹੈ। ਤੇ ਚੁੰਨੀ ਦੇਖੋ ਜੀ ਇਹਦੀ।
ਤੇ ਰੇਟ ਸੁਣ ਕੇ ਹੋ ਜਾਓਗੇ ਬੇਹੋਸ਼ ਜੀ।
ਆ ਦੇਖੋ ਜੀ, ਆ ਦੇਖੋ ਜੀ, ਇੱਕ ਸੂਟ ਖੋਲ ਕੇ ਤੁਹਾਨੂੰ ਦਿਖਾਉਣੇ ਅਸੀਂ।
ਤਗੜਾ ਚੀਜ਼ ਸਿਸਟਮ ਹੈ।
ਆ ਦੇਖੋ, ਚੁੰਨੀ ਇਹਦੀ ਖੁੱਲੀ ਡੁੱਲੀ ਪਿਓਰ ਜਾਰਜੱਟ ਦੀ ਹੈ। ਆ ਦੇਖੋ,
ਆਹ ਦੇਖੋ ਵਰਕ ਦੇ ਚੁੰਨੀ ਦੇ ਵਰਕ ਕੀਤਾ ਹੈ।
ਹਾਂਜੀ,
ਇਧਰੋਂ ਗਲੇ ਵਰਕ ਦੇਖੋ ਵਾਹ।
ਤੇ ਆ ਬਾਜੂ ਦਿਖਾ ਦੇ ਜੀ।
ਦੇਖੋ ਪੂਰਾ ਹੈਵੀ ਵਰਕ ਹੈ ਜੀ।
ਆਹ ਦੇਖੋ ਜੀ। ਬਾਜੂ ਦੇਖੋ ਜੀ, ਡਿਜ਼ਾਈਨਰ ਬਾਜੂ ਹੈ। ਆ ਦੇਖੋ, ਆ ਦੇਖੋ ਜੀ, ਤੇ ਸ਼ਰਾਰਾ ਤੇ ਆ ਸੂਟ ਦੀ ਦਿਖਾ ਦਿਓ, ਫਿਰ ਮੈਂ ਚੇਂਜ ਕਰਨਾ। ਆ ਦੇਖੋ ਜੀ,
ਤੇ ਮਾਈਕ ਕਿੱਧਰ ਤੁਹਾਡਾ ਹੈਗਾ?
ਆ ਸੀ। ਹੂੰ ਤੇ ਆ ਦੇਖੋ, ਇਹਦੇ ਨਾਲ ਚੁੰਨੀ ਹੈ ਬਹੁਤ ਸੋਹਣੀ। ਇਹ ਜਾਰਜੱਟ ਦਾ ਸੂਟ ਹੈ ਵੀਰੇ। ਦੇਖੋ, ਇਹ ਰੈਡੀਮੇਡ ਬਣੇ ਹੋਏ ਆ, ਮਾੜੀ ਮੋਟੀ ਫਿਟਿੰਗ ਕਰਨੀ ਪੈ ਸਕਦੀ ਹੈ। ਮੇਰੇ ਇਹ ਲੂਜ਼ ਆ ਥੋੜਾ। ਚਲੋ ਜੀ, ਹੁਣ ਆਪਾਂ ਅਗਲੀ ਵੀਡੀਓ ਸਟਾਰਟ ਕਰਦੇ ਹਾਂ, ਤੁਹਾਨੂੰ ਕਲਰ ਦਿਖਾਉਣੇ ਆ। ਇਹ ਤਾਂ ਤੁਹਾਨੂੰ ਦਿਖਾਇਆ ਵੀ ਮੂਹਰੇ ਪ੍ਰੋਗਰਾਮ ਆਉਣਗੇ, ਮੇਲਣ ਬਣ ਜਾਊਗੀਆਂ।
ਇੱਕ ਤਰ੍ਹਾਂ ਦਾ ਉਹੀ ਲੱਗਦਾ, ਲਹਿੰਗੇ ਲੱਗਦਾ ਵਿਆਹ ਵਾਲਾ।
ਹੂੰ, ਇਹ ਲਹਿੰਗਾ ਟਾਈਪ ਤੇ ਸੂਟ ਹੀ ਵੱਜਦਾ ਵੀਰੇ ਵੈਸੇ। ਤੇ ਡਿੱਗੀ ਪਈ ਸੀ। ਤੇ ਆ ਤੁਹਾਨੂੰ ਮੈਂ ਹੁਣ ਸੂਟ ਦਿਖਾਤਾ, ਸਾਰਿਆਂ ਦੀ ਸੇਮ ਲੁੱਕ ਰਹੂਗੀ। ਰੰਗ ਦਿਖਾਉਣੀ ਹੈ, ਆਪਣੇ ਕੋਲੇ ਚਾਰ ਕੁ ਰੰਗ ਆਏ ਆ, ਕਿਉਂਕਿ ਇਹ ਸੂਟ ਥੋੜੇ ਜਿਹੜੇ ਮਹਿੰਗੇ ਹੁੰਦੇ ਅਸੀਂ ਥੋੜੇ ਘੱਟ ਮੰਗਾਉਣੇ ਆ ਆਪਦੀ ਗੁੰਜਾਇਸ਼ ਮੁਤਾਬਕ। ਤੇ ਹੁਣ ਆਪਾਂ ਵੀਡੀਓ ਸਟਾਰਟ ਅੱਗੇ ਕਰਦੇ ਹਾਂ ਜੀ, ਮੈਂ ਕੱਪੜੇ ਚੇਂਜ ਕਰ ਲਾਂ।
ਚੱਲੀ ਜਾਂਦੀ ਹੈ।
ਆਹ ਸੂਟ ਤੁਹਾਨੂੰ ਆਪਾਂ ਪਾ ਕੇ ਦਿਖਾਤਾ ਜੀ। ਪਹਿਲਾ ਕਲਰ ਆਪਣਾ ਸੀਗਾ ਮਹਿਰੂਨ, ਮਹਿਰੂਨ ਨਹੀਂ ਸੌਰੀ ਮਹਿਰੂਨ, ਇਹ ਮਹਿਰੂਨ ਹੋ ਗਿਆ ਜੀ।
ਇਹ ਤਾਂ ਦਿਖਾਈ ਮਹਿਰੂਨ ਤਾਂ ਹੋ ਗਿਆ ਸੀਗਾ।
ਇਹ ਤੋਂ ਬਾਅਦ ਆ ਆ ਰਿਹਾ ਜੀ ਬਲੈਕ। ਸੇਮ ਚੀਜ਼ ਹੈ ਵੀਰੇ, ਸਾਨੂੰ ਤਹਿ ਮਾਰਨੀਆਂ ਔਖੀਆਂ ਹੋ ਜਾਂਦੀਆਂ।
ਬਲੈਕ ਨਹੀਂ ਹੈਗਾ ਇਹ।
ਆਹ ਅੱਛਾ, ਸੀ ਗ੍ਰੀਨ ਹੈ,
ਹਾਂ, ਗ੍ਰੀਨ ਆ,
ਗ੍ਰੀਨ ਵੀਰੇ, ਡਾਰਕ ਗ੍ਰੀਨ ਐਵੇਂ ਆਹ ਕਲਰ ਹੈ।
ਇਹ ਤਾਂ ਪਤਾ ਹੀ ਨਹੀਂ ਲੱਗਦਾ
ਸਾਰੇ ਫੋਟੋ ਆ, ਪਹਿਲਾਂ ਤੁਹਾਨੂੰ ਨਾਭੀ ਵਿਖਾਇਆ, ਆ ਹੁਣ ਆ ਗਿਆ ਹਰਾ। ਤੇ ਸਾਰਿਆਂ ਦੇ ਸੇਮ ਡਿਜ਼ਾਈਨ ਹੈ ਜੀ। ਆ ਦੇਖੋ, ਮੈਂ ਇਸ ਕਰਕੇ ਨਹੀਂ ਇਹ ਖੋਲ ਰਹੀ ਜ਼ਿਆਦੇ
ਕਿਉਂਕਿ ਸੋਹਣੀ ਤੈਅ ਵੱਜੀ ਹੋਈ ਆ।
ਆ ਦੇਖੋ ਜੀ, ਇਹ ਆ ਗਿਆ ਜੀ ਗ੍ਰੀਨ। ਇਹ ਸਾਰੇ ਜਾਰਜੱਟ ਚ ਰਹਿਣਗੇ, ਰੈਡੀਮੇਡ ਸੂਟ ਆ, ਬਣੇ ਬਣਾਏ ਆ। ਥੋੜੀ ਬਹੁਤੀ ਆਪਾਂ ਨੂੰ ਆਪ ਨੂੰ ਫਿਟਿੰਗ ਕਰਨੀ ਪੈ ਸਕਦੀ ਹੈ। ਮੇਰੇ ਹਿਸਾਬ ਨਾਲ ਘੱਟੋ ਘੱਟ ਇਹ ਇੱਥੋਂ ਉਹਨਾਂ ਨੇ ਵੀਹ ਇੰਚ ਵਾਂਗੂ ਰੱਖਿਆ ਹੋਇਆ, ਵੀਹ ਇੱਕੀ ਵਾਂਗੂ, ਵੀ ਕਿਸੇ ਨੇ ਮੋਟੇ ਪਤਲੇ ਨੇ ਲੈਣਾ ਹੋਇਆ। ਦੇਖੋ ਜੀ, ਆਹ ਇਹਦੀ ਗ੍ਰੀਨ ਨਾਲ ਚੁੰਨੀ ਹੈ ਤੇ ਕੀਮਤ ਇਹਦੀ ਹੈ ਜੀ ਸਿਰਫ ਅੱਠ ਸੌ ਪਚਾਨਵੇਂ। ਤੇ
ਰੇਟ ਤੇ ਟੈਨਸ਼ਨ ਨਾ ਕਰਿਆ ਕਰੋ ਜੀ।
ਦੀਪਾ ਫੋਟੋ ਦਿਖਾ ਦਿਆ ਕਰ, ਅਗਲੇ ਨੂੰ ਰੰਗ ਦਾ ਪਤਾ ਲੱਗ ਜਾਂਦਾ। ਠੀਕ ਹੈ, ਜ਼ਿਆਦਾ ਅਸੀਂ ਨਹੀਂ ਖੋਲਾਂਗੇ ਵੀਰੇ, ਕਿਉਂਕਿ ਇਹਨਾਂ ਦੀਆਂ ਤੈਹਾਂ ਮਾਰਨੀਆਂ ਬਹੁਤ ਬਹੁਤ ਟਫ ਕੰਮ ਆ ਭਾਈ।
ਆ ਲੱਡੂ ਰੰਗਾ ਵੀ
ਹੂੰ ਆ ਗਿਆ ਜੀ ਲੱਡੂ ਰੰਗਾ ਰੰਗ,
ਤਾਜ਼ਾ ਤਾਜ਼ੇ ਪੀਸ ਹੀ ਆਇਆ। ਦੇਖੋ ਜੀ, ਇਹ ਤਾਂ ਕੱਚੇ ਪਿਆ ਪਿਆ ਫੋਟੋ ਮੈਂ ਇੱਕ ਵਾਰ ਵੀ ਖੁੱਲੇ ਨਹੀਂ ਇਹ, ਬਸ ਆਉਣ ਸਾਰ ਆਪੇ ਹੀ ਚੱਕ ਲਿਆਂਦੇ ਆ।
ਨਹੀਂ, ਉਹਨਾਂ ਕੋਲ ਕਲੈਕਸ਼ਨ ਹੀ ਨਵੀਂ ਆਈ ਅੱਜ। ਆ ਦੇਖੋ ਜੀ, ਆਹ ਆਊਗਾ ਲੱਡੂ ਰੰਗਾ ਰੰਗ।
ਅੱਜ ਪਾਰਸਲ ਖੁੱਲਿਆ ਜੀ, ਆਪਾਂ ਚੱਕ ਲਿਆ, ਦਿਖਾ ਰਿਹਾ।
ਦੀਪੂ ਦੇਖ ਲੈ, ਦਿਖ ਰਿਹਾ? ਓਨਲੀ ਅੱਠ ਸੌ ਪਚਾਨਵੇਂ ਦਾ ਵੀਰੇ। ਇਹ ਸੂਟ ਭਰਾਵੋ ਕਿਲੋ ਚ ਆਊਗਾ, ਇਹਦੇ ਨਾਲ ਚੁੰਨੀ ਵੀ ਆ।
ਹੈਵੀ ਬਹੁਤ, ਬਸ ਟੱਫ ਵੀ ਹੈਗਾ ਗੱਲ ਚੈੱਕ ਕਰ ਲਿਓ, ਕਿਉਂਕਿ ਹੈਵੀ ਵਰਕ ਬਹੁਤ ਹੈਗਾ।
ਹਾਂ, ਤੁਹਾਨੂੰ ਮੋ ਹਾਂ, ਇਹ ਤੇ ਵਰਕ ਆ, ਇਹਦੇ ਨਾਲ ਪਲਾਜੋ ਬਣਿਆ ਬਣਾਇਆ, ਉੱਚਾ ਨੀਵਾਂ ਤੁਸੀਂ ਆਪਦੀ ਸੈਟਿੰਗ ਕਰਾ ਸਕਦੇ ਹੋ। ਹਾਂ ਸੀ ਇਧਰ ਖੋਲੀ ਦੀਪੂ।
ਹਾਂ ਦੇਖੋ, ਚਾਹੇ ਇਹ ਵੀ ਸੂਟ ਪਾ ਦੇ ਆਪਾਂ ਉਹ ਕਰ ਰਹੇ ਹਾਂ, ਹੁਣ ਤਾਜ਼ੇ ਸੂਟ ਹੀ ਆਏ ਆ ਜੀ। ਮੈਂ ਇੱਕ ਵਾਰ ਵੀ ਨਹੀਂ ਖੋਲ੍ਹਿਆ।
ਆ ਦੇਖੋ ਜੀ, ਇਹਦੀ ਆ ਚੁੰਨੀ ਸੇਮ ਵਰਕ ਰਹੂਗਾ ਵੀਰੇ, ਸਾਰਾ ਕੁਝ ਸੇਮ। ਜਾਰਜੱਟ ਦੀਆਂ ਨਾਲ ਚੁੰਨੀਆਂ ਵਧੀਆ ਐਨ ਫਿਨਿਸ਼ ਦਿੱਤੀ ਹੋਈ ਆ।
ਹਾਂ ਦੇਖੋ ਜੀ,
ਦੇਖੋ ਜੀ, ਨਾਲ ਐਵੇਂ ਜੇਕਰ ਬਹੁਤ ਸੋਹਣੀ ਲੇਸ ਪੱਟੀ ਟਾਈਪ ਤੇ ਲੱਗਿਆ, ਬਹੁਤ ਡਿਜ਼ਾਈਨਰ ਪੀਸ ਹੈ। ਘੱਟੋ ਘੱਟ ਇਹ ਅਠਾਰਾਂ ਉੱਨੀ ਸੌ ਰੁਪਏ ਦੀ ਬਾਜ਼ਾਰ ਚੋਂ ਮਿਲਣ ਵਾਲੀ ਚੀਜ਼ ਹੈ ਤੇ ਜਿਹੜੀ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ ਅੱਠ ਸੌ ਪਚਾਨਵੇਂ 'ਚ। ਸਾਡੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦੇਊਗਾ, ਠੀਕ ਆ? ਕਮੈਂਟ ਇਹ ਤੇ ਜਰੀ ਦਾ ਤੇ ਥ੍ਰੈਡ ਦਾ ਤੇ ਉਹਦਾ ਮਾੜਾ ਮਾੜਾ ਵੀ ਆਪਾਂ ਕਹਿ ਦਿੰਦੇ ਉੱਤੇ ਆਹ ਛਿੱਪੀ ਜੀ ਦਾ ਕੰਮ ਕੀਤਾ ਹੋਇਆ, ਠੀਕ ਹੈ ਜੀ।
ਤੇ ਕੁਆਲਿਟੀ ਦਾ ਕੋਈ ਟੈਨਸ਼ਨ ਨਾ ਲਿਆ ਕਰੋ ਜੀ। ਇਹ ਸੂਟ ਨੂੰ ਇਹ ਘੱਟੋ ਘੱਟ ਚੌਦਾਂ ਸੌ ਦਾ ਤੁਸੀਂ ਹੱਸ ਕੇ ਲੈਂਦੀ ਸੀ ਸੂਟ, ਪਰ ਆਪਾਂ ਜੇ ਆਪਣੇ ਰੇਟ ਜਾਇਜ਼ ਆ, ਆਪਾਂ ਚੰਮ ਨਹੀਂ ਪੜਦੇ ਗਏ।
ਹੂੰ ਇਹ ਵਰਤ ਆ ਰਹੇ ਆ ਮੂਹਰੇ, ਦੀਵਾਲੀ ਆ ਰਹੀ ਹੈ ਜੀ, ਦੁਸ਼ਹਿਰਾ ਆ ਰਿਹਾ, ਆਪਾਂ ਉਹਨਾਂ ਵਾਸਤੇ ਇਹ ਨਵੀਆਂ ਨਵੀਆਂ ਆਈਟਮਾਂ ਤੁਹਾਡੇ ਲਈ ਲੈ ਕੇ ਆਵਾਂਗੇ। ਵੈਸੇ ਤਾਂ ਆਪਾਂ ਕਾਟਨ ਵੀ ਸੁੱਖ ਨਾਲ ਆਪਣੇ ਕੋਲੇ ਕਾਟਨ ਬਹੁਤ ਆਈ ਪਈ ਹੈ ਜੀ, ਇਹਦੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਕਿਉਂਕਿ ਜਿਹੜੇ ਆਪਾਂ ਪਾਏ ਸੀ ਉਹ ਵਿਕ ਗਏ ਸਾਰੇ।
ਆਹ ਜੀ ਰਹਿਣ ਦੇ ਪਏ ਵੀਡੀਓ ਚ ਲਿਆਉਂਦੀ ਕਾਟਨ ਨਹੀਂ, ਕਸਟਮਰ ਲੈ ਉਹ ਮਾਰ ਕਰਕੇ ਭੇਜੀ ਜਾਂਦੇ ਕਿ ਸਾਨੂੰ ਭੇਜੋ।
ਆ ਲਓ ਜੀ, ਬਲੈਕ ਆ ਗਿਆ ਜੀ, ਬਲੈਕ ਕਲਰ ਦੀ ਪੂਰੀ
ਬਲੈਕ ਹੈ ਕਿ ਨੇਵੀ ਬਲੂ ਹੈ?
ਨੇਵੀ ਹੈ ਕਿ ਬਲੈਕ ਹੈ, ਮੈਨੂੰ ਤਾਂ ਪਤਾ ਨਹੀਂ ਲੱਗਦਾ।
ਮੈਨੂੰ ਨੇਵੀ ਬਲੂ ਲੱਗ ਰਿਹਾ।
ਨੇਵੀ ਬਲੂ ਹੀ ਮੈਨੂੰ ਲੱਗ ਰਿਹਾ ਹਨਾ, ਬਲੈਕ ਤਾਂ ਨਹੀਂ, ਨੇਵੀ ਬਲੂ ਹੈ ਜੀ, ਸੌਰੀ ਮੈਨੂੰ ਬਲੈਕ ਲੱਗਿਆ, ਮੇਰੀ ਨਿਗਾਹ ਥੋੜੀ ਜੀ ਕਮਜ਼ੋਰ ਹੈ। ਆਹ ਦੇਖੋ ਜੀ, ਇਹਦੀ ਚੁੰਨੀ ਤੇ ਦੂਜੀਆਂ ਚੁੰਨੀਆਂ ਨਾਲੋਂ ਖਾਸੀਅਤ ਵਰਕ ਸੇਮ ਆ। ਦੇਖੀ ਦੀਪੂ, ਇਹਦੀ ਚੁੰਨੀ ਤੇ ਸਾਈਡ ਤੇ ਵੀ ਬੜਾ ਸੋਹਣਾ ਜਰੀ ਦਾ ਵਰਕ ਹੈ ਜੀ, ਦੇਖੋ ਕਿੱਡਾ ਘੈਂਟ।
ਹਾਂ ਉਹ ਤੇ ਹੈ ਨਹੀਂ ਹੈ।
ਹਾਂ, ਉਹ ਚੁੰਨੀਆਂ ਤੇ ਤਾਂ ਵੈਸੇ ਟਿਸ਼ੂ ਜਿਹਾ ਲੱਗਿਆ ਹੋਇਆ ਹੈ ਨਾ, ਇਹਦੇ ਨੀਚੇ ਟਿਸ਼ੂ ਜਿਹਾ ਲਾ ਕੇ ਤੇ ਉੱਪਰ ਵਰਕ ਕੀਤਾ ਹੈ ਨਾ, ਚਾਰ ਚੁਫੇਰੇ ਉਹ ਲੱਗੀ ਹੋਈ ਹੈ। ਇਹ ਹੈ ਜੀ ਨੇਵੀ ਬਲੂ ਕਲਰ। ਆਹ ਲਓ ਜੀ, ਓਨਲੀ ਅੱਠ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਨਹੀਂ ਮਿਲਣੀਆਂ, ਬਣਿਆ ਬਣਾਇਆ ਤਿਆਰ ਆ ਵੀਰੇ।
ਇਹ ਸਪੈਸ਼ਲ ਕਸਟਮਰ ਵਾਸਤੇ ਹੈ, ਇਹ ਸਪੈਸ਼ਲ ਕਸਟਮਰ ਨੇ ਤਾਂ। ਤੇ ਆਪਣੇ ਨੂੰ ਦੁਬਾਰਾ ਸਟਾਰਟ ਹੋ ਗਏ ਜੀ।
ਅਨਸਟਿਚ ਸੂਟ ਆਹ ਪਰਪਲ ਉਰੇ ਕਰੀ ਦੀਪੂ। ਆ ਗਏ ਜੀ ਬਰਬਰੀ ਦੇ, ਆਪਾਂ ਪਹਿਲਾਂ ਲਿਆ ਕੇ ਵੇਚੇ ਸੀ, ਪਹਿਲਾਂ ਵਾਲਾ ਪਹਿਲਾਂ ਵਾਲਾ ਡਿਜ਼ਾਈਨ ਆਪਾਂ ਨੂੰ ਬਰਬਰੀ ਦਾ ਨਹੀਂ ਮਿਲਿਆ, ਨਵਾਂ ਆਇਆ।
ਕਸਟਮਰ ਨੇ ਬਹੁਤ ਪਸੰਦ ਕੀਤਾ, ਬਹੁਤ ਪਿਆਰ।
ਆ ਦੇਖੋ ਜੀ, ਫੋਟੋ ਇੱਕ ਇੱਕ ਨਾਲ ਆ, ਦੂਜਿਆਂ ਦੀਆਂ ਅਸੀਂ ਜਦੋਂ ਸੂਟ ਦੇਖਦੇ ਨਾ ਕੱਢ ਕੁੱਢ ਦਿੰਨੇ ਆ, ਪਤਾ ਹੀ ਨਹੀਂ
ਇਹ ਤੇ ਸਾਰੇ ਤੇ ਵਰਕ ਆ ਨਾ ਵੀ ਬਰਬਰ ਜੀ ਵਾਲੇ ਚ।
ਦਿਖਾਉਣੇ ਆ।
ਆਹ ਦੇਖੋ ਕਿੰਨਾ ਤਕੜਾ ਵਰਕ ਹੈ ਜੀ, ਸਾਰਾ ਵਰਕ ਸੂਟ ਹੈ ਜੀ, ਕੋਈ ਪ੍ਰਿੰਟ ਪ੍ਰਿੰਟ ਨਹੀਂ ਹੈਗਾ, ਵਰਕ ਆ।
ਆ ਲਓ ਜੀ, ਬਰਬਰੀ ਦੇ ਸੂਟ, ਇਹ ਬਰਬਰੀ ਦੇ ਸੂਟ ਹੈ ਵੀਰੇ, ਸਿੰਪਲੀ ਬਰਬਰੀ ਮੈਚਿੰਗ
ਤੇ ਕਲਰ ਮੋਰਨੀ ਹੈ ਨਾ ਮੰਮੀ, ਇਹ ਕਲਰ ਮੋਰਨੀ ਆ ਗਿਆ ਨਾ ਇਹ।
ਹੈ। ਮੋਰਨੀ ਜਿਵੇਂ, ਹਾਂ ਜਿਵੇਂ ਮੋਰ ਦੀ ਹੁੰਦੀ ਹੈ ਨਾ।
ਸਾਈਨ ਜਿਵੇਂ ਮੋਰ ਨਹੀਂ ਸਾਈਨ ਦਿੰਦਾ ਦਾ ਧੌਣ ਜਿਵੇਂ ਮੋਰ ਦੀ ਸਾਈਨਿੰਗ ਕਰਦੀ ਹੁੰਦੀ ਉਵੇਂ ਸਕੈਨ ਕਰਦਾ ਪਿਆਰਾ ਪਿਆਰਾ ਜਿਹਾ।
ਇਹ ਤੁਹਾਨੂੰ ਨਾ ਵੀਰੇ ਅਸੀਂ ਇੱਕ ਸੂਟ ਖੋਲ ਕੇ ਦਿਖਾ ਦਿੰਨੇ ਆ, ਰਿਕੁਐਸਟ ਆ, ਤੁਹਾਨੂੰ ਪਤਾ ਵੀ ਜਦੋਂ ਸੂਟਾਂ ਦੀਆਂ ਪੱਤਾਂ ਹਾਂ ਖੋਲ ਲੈਂਦੇ ਆ ਹਨਾ।
ਆਹ ਸੂਟ ਦੇਖੋ ਜੀ, ਮੈਂ ਕਹਿਣਾ ਅਸੀਂ ਆਪ ਹੀ ਹਿੱਲੇ ਪਏ ਹਾਂ ਜੀ, ਇੰਨੇ ਤਕੜੇ ਸੂਟ ਲਿਆਤੇ।
ਸਹੀ ਗੱਲ ਆ ਜੀ। ਹੁਣ ਮੈਂ ਨਾਭੀ ਸੂਟ ਜਦੋਂ ਪਾ ਕੇ ਤੁਰੀ ਫਿਰਦੀ ਸੀ, ਮੈਨੂੰ ਆਪਦਾ ਆਪ ਹੀ ਸੋਹਣਾ ਲੱਗੀ ਜਾਵੇ।
ਆਹ ਸੂਟ ਦੇਖੋ ਜੀ, ਉਹਨਾਂ ਤਾਂ ਇਹ ਵੀਡੀਓ 'ਚ ਤੁਹਾਨੂੰ ਜਿੰਨਾ ਵੀਡੀਓ 'ਚ ਸੁੰਦਰ ਦਿਖ ਰਿਹਾ ਨਾ, ਉਦੋਂ ਜ਼ਿਆਦਾ ਸੋਹਣਾ ਇਹ ਰੀਅਲਟੀ 'ਚ ਆ।
ਆ ਲਓ ਜੀ, ਇਹ ਆ ਗਿਆ ਜੀ, ਉਹ ਅੱਠ ਸੌ ਪਚਾਨਵੇਂ ਦਾ ਸੀ ਜੀ, ਇਹ ਅਨਸਟਿਚ ਹੈ, ਇਹ ਅੱਠ ਸੌ ਪਚੱਤਰ ਦਾ ਹੈ ਜੀ। ਸਾਡੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦੇਊਗਾ। ਸਾਰੇ ਤੇ ਆਰੀ ਵਰਕ ਕੀਤਾ ਹੋਇਆ ਜੀ, ਜਾਣੀ ਕਿ ਕੁੰਡੀ ਵਾਲਾ ਵਰਕ ਆ ਸਾਰੇ ਤੇ।
ਆਹ ਦੇਖੋ
ਦਿਖਾ ਦੇ ਜੀ ਜ਼ੂਮ ਕਰਕੇ। ਆ ਦੇਖੋ ਜੀ, ਕੋਈ ਇਹਦਾ ਲੈਂਥ ਦਾ ਇਸ਼ੂ ਨਹੀਂ ਆਉਂਦਾ, ਜਿੱਡੇ ਵੱਡੀ ਮਰਜ਼ੀ ਲੌਂਗ ਤੁਸੀਂ ਚੀਜ਼ ਬਣਾ ਸਕਦੇ ਹੋ।
ਤੇ ਕੱਪੜਾ ਕਲਰ ਦੇਖੋ ਕਿੰਨਾ ਪਿਆਰਾ ਚ, ਕਲਰ ਵੀ ਸਾਰੇ ਠੋਕਵੇਂ ਆ ਕਲਰ ਇਹ 'ਚ।
ਆ ਦੇਖੋ ਜੀ, ਕਿੰਨਾ ਸੋਹਣਾ। ਤੇ ਆਹ ਇਹਦੀ ਸਲਵਾਰ ਆ, ਤੁਹਾਨੂੰ ਅਸੀਂ ਇੱਕ ਸੂਟ ਖੋਲ ਕੇ ਦਿਖਾ ਦਿੰਨੇ ਹਾਂ ਵੀਰੇ, ਰਿਕੁਐਸਟ ਹੈ।
ਬਾਕੀ ਨੂੰ ਕਲਰ ਦਿਖਾਵਾਂਗੇ ਜੀ।
ਹਾਂ, ਤੇ ਬਾਕੀ ਤੁਹਾਨੂੰ ਅਸੀਂ ਕਲਰ ਦਿਖਾਵਾਂਗੇ। ਆ ਲਓ ਜੀ, ਚਾਰ ਮੀਟਰ ਹੀ ਇਹਦੇ ਨਾਲ ਕੱਪੜਾ ਦਿੱਤਾ ਹੋਇਆ, ਜੋ ਮਰਜ਼ੀ ਕਰਿਓ।
ਹਾਂ,
ਆ ਲਓ ਜੀ, ਇਹਨਾਂ ਦੇ ਨਾਲ ਨਾ, ਹਾਂ, ਇਹਦੀ ਜਿਹੜੀ ਸਲਵਾਰ ਉਹਦੇ ਥੱਲੇ ਤੁਹਾਨੂੰ ਲਾਉਣ ਲਾਉਣ ਦੀ ਲੋੜ ਨਹੀਂ।
ਚਾਰ ਮੀਟਰ ਹੈ ਜੀ, ਨਾਲ ਹੁੰਦੀ ਹੈ ਨਾ ਲਾਈਨਿੰਗ ਦੇ ਨਾਲ ਹੀ ਦਿੱਤੀ ਉਹਨਾਂ ਨੇ।
ਹਾਂ, ਤੇ ਆਹ ਚਾਰ ਮੀਟਰ ਕੱਪੜਾ ਜੇ ਪਲਾਜੋ ਬਣਾਓਗੇ ਤਾਂ ਵੀ ਸ਼ਰਟ ਥੱਲੇ ਲੱਗੂਗਾ, ਜੇ ਢਾਈ ਮੀਟਰ ਦੀ ਸਲਵਾਰ ਬਣਾਓਗੇ ਤਾਂ ਡੇਢ ਮੀਟਰ ਤਾਂ ਵੀ ਇਕੱਲੀ ਸ਼ਰਟ ਥੱਲੇ ਵਧੀਆ ਲੱਗੂਗਾ। ਬਾਕੀ ਤੁਹਾਡੀ ਮਰਜ਼ੀ ਹੈ। ਜਿਹੜੀ ਆਹ ਸਲਵਾਰ ਦਾ ਕੱਪੜਾ ਆਉਂਦਾ, ਜਿਹਦੇ ਥੱਲੇ ਲਾਈਨਿੰਗ ਲਾਉਣ ਦੀ ਬਿਲਕੁਲ ਲੋੜ ਨਹੀਂ ਪੈਂਦੀ, ਨਾ ਇਹ ਲੱਤਾਂ ਜੀਆਂ ਨੂੰ ਚੁੰਬੜੇ, ਠੀਕ ਹੈ। ਬਾਕੀ ਤੁਹਾਡੀ ਮਰਜ਼ੀ ਹੈ ਵੀਰੇ, ਤੁਸੀਂ ਕਿੱਦਾਂ ਪਾਉਣਾ ਪਸੰਦ ਕਰਦੇ ਹੋ। ਇਹ ਆ ਗਿਆ ਜੀ ਆਪਣਾ ਪਹਿਲਾ ਕਲਰ।
ਸਾਡੇ ਯੂਨੀਕ ਕਸਟਮਰਾਂ ਵਾਸਤੇ ਯੂਨੀਕ ਜਿਹੀਆਂ ਚੀਜ਼ਾਂ। ਤੇ ਹੁਣ ਆਹ ਕਢਾਈ ਦੇ ਇੱਧਰ ਦੇਖੋ,
ਤੇ ਬਰਬਰੀ ਬਰਬਰੀ ਦੇ ਵੀਰੇ ਇਹਨਾਂ ਦੇ ਰਹਿਣਗੇ ਦੁਪੱਟੇ। ਇਹ ਸੂਟ ਰਹਿਣਗੇ ਵੀਰੇ ਅੱਠ ਸੌ ਪਚੱਤਰ ਦੇ ਵਿੱਚ। ਆ ਲਓ, ਕਿਆ ਬਾਤ ਹੈ ਜੀ।
ਵਾਹ, ਆਹ ਤਾਂ ਦਿਲ ਆਹ ਸਟੱਫ ਨੇ ਤਾਂ ਦਿਲ ਖੁਸ਼ ਕਰਤਾ।
ਸਾਰਿਆਂ ਤੇ ਆਰੀ ਵਰਕ ਹੈ ਜੀ, ਦੁਪੱਟੇ ਪੂਰੇ ਖੁੱਲੇ ਡੁੱਲੇ।
ਆਹ ਤਾਂ ਮੈਂ ਇੰਨਾ ਮੈਂ ਕਹਿ ਸਕਦਾ ਜਿਹੜੇ ਕਸਟਮਰ ਨੇ ਸੂਟ ਸਿਉਂਤਾ ਹੈ, ਉਹਨੂੰ ਪੁੱਛਣਗੇ ਪੁੱਛਣਗੇ ਕਿੱਥੋਂ ਮੰਗਵਾਇਆ।
ਹੂੰ ਆਰੀ ਵਰਕ ਦਾ ਸੂਟ ਹੈ ਵੀਰੇ ਇਹ ਸਾਰਾ। ਇਹ ਤੁਹਾਨੂੰ ਅਸੀਂ ਖੋਲ ਕੇ ਦਿਖਾਤਾ, ਦੂਜੇ ਤੁਹਾਨੂੰ ਅਸੀਂ ਮੋਟੇ ਮੋਟੇ ਦਿਖਾਵਾਂਗੇ। ਐਂ ਚੁੰਨੀਆਂ।
ਇਹ ਵੀ ਮੈਂ ਵੀ ਕਿਲੋ ਚ ਆ ਸਕਦਾ ਨਾ ਵੀ ਕਿਲੋ ਚ ਇਹ ਵੀ
ਹੂੰ ਹਾਂ, ਇਹਦਾ ਫਿਰ ਚਾਰ ਮੀਟਰ ਦਾ ਤਾਂ ਆਹੀ ਕੱਪੜਾ ਸਲਵਾਰ ਦਾ।
ਨਿੱਕਰਾਂ ਦਾ ਕੱਪੜਾ ਵੀ ਕਰਤਾ।
ਇਹ ਸਟੂਨ ਟਾਈਪ ਸਲਵਾਰਾਂ ਹੁੰਦੀਆਂ ਜਿਹਨਾਂ ਥੱਲੇ ਲਾਈਨਿੰਗ ਦੀ ਲੋੜ ਨਹੀਂ ਪੈਂਦੀ, ਇਕੱਲੇ ਕਮੀਜ਼ ਥੱਲੇ ਲਾਈਨਿੰਗ ਇਹਦੇ ਨਾਲ ਦਿੱਤੀ ਉਹਨਾਂ ਨੇ, ਚਾਰ ਮੀਟਰ ਕੱਪੜਾ ਦਿੱਤਾ ਹੋਇਆ ਜੀ।
ਟੋਟਲ ਮਤਲਬ ਛੇ ਸਾਢੇ ਛੇ ਆ।
ਹਾਂ, ਇਹ ਆ ਗਏ ਜੀ ਅੱਠ ਸੌ ਪਚੱਤਰ ਚ। ਹਜੇ ਅਸੀਂ ਖਾਣਾ ਬਣਾਉਣਾ ਜੀ, ਰਾਤ ਦਾ ਕਿੰਨਾ ਟਾਈਮ ਹੋ ਜਾਂਦਾ ਸਾਨੂੰ, ਬਹੁਤ ਮਿਹਨਤ ਕਰਨੀ ਪੈਂਦੀ ਹੈ ਵੀਰੇ, ਸੌਖਾ ਨਹੀਂ ਹੈਗਾ ਕੋਈ ਵੀ ਕੰਮ ਕਰਨਾ। ਆ ਲਓ ਜੀ, ਤੁਹਾਨੂੰ ਇਹਦੇ ਵਿੱਚੋਂ ਸਲਵਾਰ ਨਹੀਂ ਕੱਢ ਕੇ ਦਿਖਾਵਾਂਗੇ। ਆ ਲਓ ਵੀਰੇ, ਆਹ ਹੀ ਕਲਰ ਆ ਗਿਆ, ਹੋਰ ਹੀ ਹੈ ਬਾਹਲਾ ਸੋਹਣਾ ਪਿੰਕ ਜਾਂ ਮਰਜੈਂਟਾ ਪਿੰਕ ਜਿਹਾ। ਦੁਪੱਟਾ ਤੁਹਾਨੂੰ ਜ਼ਰੂਰ ਦਿਖਾ ਦਾਂਗੇ, ਕਿਉਂਕਿ ਦੁਪੱਟੇ ਦੀ ਤੇ ਤੱਕ ਲਾ ਦਾਂਗੇ, ਕੋਈ ਗੱਲ ਨਹੀਂ, ਸੂਟ ਦੇੜਨ ਵਾਲਾ ਔਖਾ ਲੱਗਦਾ। ਆ ਲਓ ਜੀ, ਓਨਲੀ ਅੱਠ ਸੌ ਪਚੱਤਰ। ਇਹ ਚੀਜ਼ਾਂ ਤੁਹਾਨੂੰ ਕੁਛ ਨਹੀਂ ਮਿਲਣੀਆਂ ਵੀਰੇ। ਅਸੀਂ ਸ਼ਿਪਿੰਗ ਵਿੱਚ ਲਾਉਣੋਂ ਹਟ ਗਏ, ਕਿਉਂਕਿ ਸ਼ਿਪਿੰਗ ਨਾਲ ਸ਼ਿਪਿੰਗ ਅਸੀਂ ਵਿੱਚ ਲਾਉਣੇ ਤਾਂ ਸਾਡੇ ਨਾਲ ਕਸਟਮਰ ਰੌਲਾ ਪਾਉਣ ਲੱਗ ਜਾਂਦੇ ਆ, ਸਾਨੂੰ ਆਹ ਫ੍ਰੀ ਕਰੋ, ਆਹ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਚੀਜ਼ ਨਾ ਨਾ ਕਿਹਾ ਕਰੋ ਘੱਟ ਕਰ ਲਓ, ਘੱਟ ਕਰ ਲਓ। ਸਾਡੇ ਸਾਡੇ ਰੇਟ ਹੀ ਇੰਨੇ ਜੈਨੂਅਨ ਹੁੰਦੇ ਆ, ਫਿਰ ਸਾਨੂੰ ਆਪਣੇ ਆਪ 'ਚ ਥੋੜ੍ਹੀ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਵੀ ਅਸੀਂ ਇਹਨਾਂ ਨੂੰ ਕੀ ਕਹੀਏ, ਕਿਉਂਕਿ ਅਸੀਂ ਆਪਦੇ ਪ੍ਰਾਈਜ਼ ਬਹੁਤ ਥੋੜ੍ਹੇ ਰੱਖਦੇ ਆ ਤੇ ਆਪਣੀ ਥੋੜ੍ਹੀ ਬਹੁਤ ਕਮਾਈ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਹਾਂ। ਆ ਗਿਆ ਜੀ ਮਹਿੰਦੀ ਟਾਈਪ ਤੇ ਜੀ,
ਕਲਰ ਸਾਰੇ ਯੂਨੀਕ, ਕਲਰ ਸਾਰੇ ਰਿਚ ਫੀਲ ਹੁੰਦਾ, ਤੁਸੀਂ ਆਪ ਅੱਖਾਂ ਜਾ ਕੇ ਦੇਖੋਗੇ ਨਾ, ਅੱਖੀ ਦੇਖੋਗੇ ਚੀਜ਼ ਨੂੰ।
ਸਾਰਿਆਂ ਦੇ ਆਰੀ ਵਰਕ ਸੂਟ ਹੈ, ਆਰੀ ਵਰਕ ਹੈ, ਵਿੱਚ ਆ ਛੋਟੇ ਛੋਟੇ ਟਿਸ਼ੂ ਲੱਗੇ ਆ। ਜੇ ਤੁਸੀਂ ਸੋਚੋ ਤਾਂ ਮੈਂ ਸੂਟ ਤੇ ਕਢਵਾਈ ਕਰਾਈ ਆ ਉਹ ਪੀਲੇ ਤੇ ਨੌ ਸੌ ਰੁਪਏ ਤਾਂ ਮੈਥੋਂ ਕਢਾਈ ਦਾ ਲੈ ਲਿਆ, ਤੇ ਇਹ ਤੁਹਾਨੂੰ ਅੱਠ ਸੌ ਪਚੱਤਰ ਤੇ ਸਾਰਾ ਸੂਟ ਮਿਲ ਰਿਹਾ।
ਫਿਰ ਤਾਂ ਕਢਾਈ ਇੰਨੀ ਹੈਵੀ ਚੁੰਨੀਆਂ
ਹਾਂ, ਵਿਦ ਲਾਈਨਿੰਗ, ਚਾਰ ਮੀਟਰ ਸਲਵਾਰ ਦਾ ਕੱਪੜਾ ਇਹਦੇ ਨਾਲ ਵਿਦ ਲਾਈਨਿੰਗ। ਆ ਲਓ ਜੀ, ਆ ਗਿਆ ਮਹਿੰਦੀ ਰੰਗਾ ਦੁਪੱਟਾ।
ਨੌ ਸੌ ਦੀ ਕਢਾਈ ਤੋਂ ਬਾਅਦ ਵੀ ਆ ਚੁੰਨੀ ਨਹੀਂ ਮਿਲਦੀ ਨਾਲੇ।
ਹਾਂ, ਆ ਦੇਖੋ ਜੀ, ਕੋਈ ਨਹੀਂ ਦਿੰਦਾ ਜੀ ਇਹ ਚੀਜ਼ਾਂ। ਇੰਨੇ ਇੰਨੇ ਤਾਂ ਲੋਕ ਵਰਕ ਦੇ ਲਈ ਜਾਂਦੇ ਤੇ ਅਸੀਂ ਅੱਠ ਸੌ ਪਚੱਤਰ ਚ ਸੂਟ ਦੇ ਰਹੇ ਹਾਂ ਤੁਹਾਨੂੰ।
ਅੱਠ ਸੌ ਦੇ ਮੇਰੇ ਹੁਣ ਅੱਠ ਸੌ ਦਾ ਫਿਰ ਵੀ ਏਡਾ ਫਰਕ ਤਾਂ ਹੁਣ ਹੋਣਾ ਨਹੀਂ ਇੰਨਾ ਹੈਵੀ।
ਤੇ ਆ ਆ ਗਿਆ ਜੀ ਆਪਣਾ ਲਾਸਟ ਪਰਪਲ, ਅੱਠ ਸੌ ਪਚੱਤਰ। ਇਹ ਸੂਟ ਕਿਲੋ ਚ ਆ ਜਾਊ, ਹੋਣਾ ਚਾਹੀਦਾ ਹਨਾ।
ਟੱਪ ਵੀ ਸਕਦਾ ਵੀ ਵਰਕ ਆ ਉਹ ਦਿਖਾਉਣਾ।
ਹੂੰ
ਨਵਾਂ ਕਲਰ ਆ ਟੋਟਲੀ ਆਪਣੇ ਪਹਿਲੀ ਵਾਰੀ ਆਇਆ।
ਆ ਆ ਗਿਆ ਜੀ ਡਾਰਕ ਪਰਪਲ। ਹਲੋ ਜੀ,
ਕਿੰਨਾ ਸਿਰਾ ਚੀਜ਼ ਆ, ਕਦਮ ਵੀ ਤੁਸੀਂ ਬਣਾ ਕੇ ਪਾਓ, ਇਹਦਾ ਕੋਕੇ ਜੜ ਦੋ।
ਹਲੋ ਜੀ।
ਬਿਲਕੁਲ
ਫਿਰ ਇੱਕ ਮੈਨੂੰ ਕਹਿ ਦੇਣਾ ਬਣਾ ਕੇ ਪਾਲਾ, ਵੇਚਾਂਗੇ ਕੀ ਫਿਰ ਤਾਂ ਆਪਣਾ ਹੀ ਢਿੱਡ ਦੁਖੂ।
ਨਹੀਂ, ਕਲਰੀ ਵਾਲੇ ਸਾਰੇ ਸਿਰਾ ਇਹਦੇ ਐਵੇਂ ਕੋਕਾ ਜੜੀ ਜਾਂਦੇ ਆ, ਜਿਹਨੇ ਪਾ ਲਿਆ ਰਿਸਪੌਂਸ ਆਇਆ ਲੈ, ਤੁਹਾਨੂੰ ਦੱਸੀ ਜਾਂਦਾ ਮੈਂ।
ਆ ਲਓ ਜੀ, ਆ ਲਓ ਜੀ, ਇਹ ਹੈ ਜੀ ਪਰਪਲ। ਜਿਹੜਾ ਸੂਟ ਤੁਹਾਨੂੰ
ਹਾਂ ਤਾਂ ਆਹ ਤਾਂ ਐਂ ਫੀਲ ਹੁੰਦਾ ਜਿਵੇਂ ਚਾਂਦੀ ਜੜੀ ਹੁੰਦੀ ਇਹਦੇ।
ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਵੀਰੇ, ਤੁਸੀਂ ਲੈ ਸਕਦੇ ਹੋ ਓਨਲੀ ਅੱਠ ਸੌ ਪਚੱਤਰ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।